ਇਸ ਤਰੀਕੇ ਹੁਣ ਆਪਾਂ ਦੱਸਾਂਗੇ ਤੁਹਾਨੂੰ। ਆ ਦੇਖੋ, ਕਮੀਜ਼ ਆਪਾਂ ਲੈਸ ਲਾਉਣੀ ਹੈ ਜਿਵੇਂ ਅੰਡਰਗਰਾਉਂਡ ਇੱਥੋਂ ਘੇਰੇ ਦੇ ਦੋਨਾਂ ਕੋਨਿਆਂ ਤੋਂ ਵੀ ਕੋਨਾ ਫੋਲਡ ਕਰਨਾ ਦੱਸਾਂਗੇ ਤੁਹਾਨੂੰ ਵਿੱਚ। ਜਿਵੇਂ ਆਪਾਂ ਕੱਪੜੇ ਨੂੰ ਇੱਥੋਂ ਇਸ ਤਰੀਕੇ ਆਪਾਂ ਕਟਾਈ ਕਰ ਦਈਏ ਕੋਨਾ ਬਣਾ ਕੇ, ਸੀਨ ਲਾਉਣ ਵਿੱਚ ਕੱਪੜਾ ਇੱਥੋਂ ਘੱਟ, ਬਿਲਕੁਲ ਹਲਕਾ, ਇੱਥੋਂ ਹਲਕਾ ਹੋ ਗਿਆ। ਇਸ ਤਰ੍ਹਾਂ ਬਿਲਕੁਲ ਸਫਾਈ ਚ ਆ ਗਿਆ। ਦੇਖੋ, ਇੱਥੇ ਆਪਾਂ ਤਰਪਾਈ ਕਰ ਲੈਣੀ, ਉੱਪਰ ਸੀਨ ਕੋਈ ਨਹੀਂ ਹੈਗੀ ਸਿੱਧੇ ਪਾਸੇ। ਪੁੱਠੇ ਪਾਸੋਂ ਆਪਾਂ ਇੱਥੋਂ ਤਰਪਾਈ ਹੋ ਜਾਣੀ, ਆਪਾਂ ਨੂੰ ਕੋਈ ਕੱਚਾ ਕਰਨ ਦੀ ਲੋੜ ਨਹੀਂ। ਇਹਦੇ ਵਿੱਚ ਆਪਾਂ ਕੱਪੜਾ ਕੱਟਦਾ, ਇਹ ਕੱਪੜਾ ਕਿਸ ਤਰ੍ਹਾਂ ਕੱਟੇ ਉਹ ਆਪਾਂ ਤੁਹਾਨੂੰ ਦੱਸਾਂਗੇ ਤੁਹਾਨੂੰ ਕਿਸ ਤਰੀਕੇ ਕੱਟਣਾ ਹੈ। ਆਹ ਦੇਖੋ, ਲੈਸ ਆਪਾਂ ਲਗਾ ਲਈ, ਆਹ ਸਾਈਡਾਂ ਵੀ ਆ, ਨੀਚੇ ਫੋਲਡ ਕਰ ਲਿਆ ਇਹਨੂੰ। ਇਸ ਤਰੀਕੇ ਹੁਣ ਆਪਾਂ ਫੋਲਡ ਕਰ ਲਿਆ। ਇਹਦੇ ਨਾਲ ਆਪਾਂ ਸ਼ੇਪ ਇਹਦੀ ਮਿਲਾ ਲੈਣੀ ਹੈ ਕੋਨੇ ਦੀ ਇਸ ਤਰੀਕੇ। ਕੋਨ ਬਣਾ ਲਈ, ਸਿੱਧਾ ਪਾਸਾ ਵਿੱਚ, ਪੁੱਠਾ ਪਾਸਾ ਉੱਤੇ। ਇਸ ਤਰ੍ਹਾਂ ਆਪਾਂ ਤੁਹਾਨੂੰ ਦੱਸਾਂਗੇ, ਨਿਸ਼ਾਨੀ ਲਾ ਦਿੰਦੇ ਹਾਂ ਮਾਰ ਕੇ ਨਾ। ਆਹ ਕੋਨ ਤੋਂ ਜਿਹੜੀ ਆਪਣੇ ਸੀਣਾ ਲੱਗੇ ਉੱਤੋਂ ਲੈ ਕੇ ਇਸ ਤਰੀਕੇ ਦਾ ਇੱਧਰ ਨੂੰ ਆਪਾਂ ਇੰਨੀ ਸੀਨ ਲਾ ਲੈਣੀ ਹੈ। ਸੀਨ ਲਗਾ ਕੇ ਫਿਰ ਆਪਾਂ ਕੋਨ ਬਣਾਈ ਆ। ਦੇਖੋ, ਇੱਦਾਂ ਸਿੱਧਾ ਪਾਸਾ ਵਿੱਚ, ਪੁੱਠੇ ਪਾਸਾ ਆਪਾਂ ਸੀਨ ਲਾ ਲਈਏ। ਸੀਨ ਲਾਉਣ ਨਾਲ ਆਪਾਂ ਆਹ ਜਿਹੜਾ ਕੱਪੜਾ ਵਾ ਇਹਨੂੰ ਇੱਦਾਂ ਕੱਟ ਦੇਣਾ। ਕਈ ਟਾਈਮ ਹੋ ਜਾਂਦੀ ਇੱਥੋਂ ਕੱਪੜਾ ਕੱਟਣ ਨਾਲ। ਹੁਣ ਆਪਾਂ ਇਸ ਤਰ੍ਹਾਂ ਆ ਦੇਖੋ, ਇੱਥੋਂ ਬਿਲਕੁਲ ਸਫਾਈ ਚ ਆ ਗਿਆ। ਦੇਖੋ, ਆ ਵਿੱਚ ਕੱਪੜਾ ਵੀ ਨਹੀਂ ਹੈਗਾ, ਇਧਰੋਂ ਬਰੋਬਰ ਆ ਗਿਆ ਸ਼ੇਪ।
ਆਹ ਸ਼ੇਪ ਬਿਲਕੁਲ ਦੇਖੋ ਸਹੀ ਆ ਗਈ। ਇਹ ਪੁੱਠਾ ਪਾਸਾ ਵਾ ਤੇ ਇਹ ਹੈਗਾ ਸਿੱਧਾ ਪਾਸਾ। ਸਿੱਧੇ ਪਾਸੇ ਉੱਪਰ ਕੋਈ ਸਫਾਈ ਨਹੀਂ ਹੈ, ਪੂਰੀ ਸਫਾਈ ਹੈ, ਕੋਈ ਵੀ ਵਲ ਨਹੀਂ ਹੈਗਾ ਕੋਨੇ ਵਿੱਚ। ਆ ਨੀਚੇ ਵਾਲਾ ਹੋ ਗਿਆ, ਆ ਸਾਈਡਾਂ ਦਾ ਹੋ ਗਿਆ, ਆ ਦੇਖੋ ਪੁੱਠਾ ਪਾਸਾ ਹੋ ਗਿਆ ਤਰਪਾਈ ਕਰਨ ਵਾਸਤੇ। ਇੱਥੋਂ ਵਿੱਚੋਂ ਹੈਗਾ ਕੱਪੜਾ ਦੇ ਤਾਂ ਕੱਪੜਾ ਕਾਫੀ ਇਕੱਠਾ ਹੋ ਜਾਂਦਾ, ਇੱਥੇ ਕੱਪੜਾ ਇਕੱਠਾ ਨਹੀਂ ਹੁੰਦਾ। ਦੇਖੋ ਬਿਲਕੁਲ ਐਨ ਸਾਫ਼ ਹੋ ਗਿਆ। ਇਸ ਤਰ੍ਹਾਂ ਜੇ ਤੁਸੀਂ ਚਾਰ ਚੁਫੇਰੇ ਗੁੰਮ ਸੀਣ ਵਾਲੀ ਲੈਸ ਲਗਾਉਣੀ ਹੋਵੇ ਤੇ ਇੱਥੋਂ ਕੋਨੇ ਨੂੰ ਸੈੱਟ ਕਿਵੇਂ ਕਰਨਾ ਹੈ, ਕਿੱਦਾਂ ਸ਼ੇਪ ਬਣਾ ਕੇ ਕਿਸ ਤਰ੍ਹਾਂ ਕਟਾਈ ਕਰਨੀ ਹੈ, ਇਹ ਤੁਸੀਂ ਤਰੀਕਾ ਦੇਖ ਲਓ। ਇਹ ਤਾਂ ਮੈਂ ਪਹਿਲਾਂ ਬਣਾ ਲਿਆ ਸੀਗਾ, ਇਹਦਾ ਮੈਂ ਤੁਹਾਨੂੰ ਵੀਡੀਓ ਬਣਾਤੀ ਵੀ ਤੁਹਾਨੂੰ ਪਤਾ ਲੱਗ ਜਾਊ ਵੀ ਕਿਸ ਤਰੀਕੇ ਕੋਨਾ ਬਣਾਇਆ। ਇਸੇ ਤਰੀਕੇ ਹੀ ਆਪਾਂ ਚਾਰੇ ਕੋਨੇ ਬਣਾ ਲਈਦੇ ਨੇ। ਇਹਦੇ 'ਚ ਕੱਪੜਾ ਬਿਲਕੁਲ ਸਫਾਈ 'ਚ ਰਹਿੰਦਾ, ਉੱਪਰ ਵਲ ਨਹੀਂ ਆਉਂਦਾ ਕੋਈ ਵੀ, ਨਾ ਨੀਚੇ ਵਲ। ਇਹ ਹੁਣ ਦੱਸਾਂਗੇ ਆਪਾਂ ਤੁਹਾਨੂੰ ਜਿਵੇਂ ਛੋਟੇ ਬੱਚੇ ਦਾ ਨੈਕ ਤਿਆਰ ਕਰਨਾ ਹੈ। ਇਹ ਬੜੇ ਦਾ ਆਪਾਂ ਬਣਾਇਆ ਸੀ, ਉਹਦੇ ਵਿੱਚੋਂ ਬਚ ਜਾਂਦੀ ਹੈ, ਉਹਨੂੰ ਵੇਸਟ ਸੁੱਟਦੇ ਨਹੀਂ ਹੈਗੇ, ਹੁਣ ਆਪਾਂ ਸੰਭਾਲ ਕੇ ਰੱਖ ਲਈਦਾ। ਹੁਣ ਜੇ ਕਿਸੇ ਛੋਟੇ ਬੱਚੇ ਦਾ, ਬੇਬੀ ਦਾ ਸੂਟ ਬਣਾਉਣਾ ਵਾ ਤੇ ਉਹਦੇ ਨੈਕ ਵਾਸਤੇ ਆਪਾਂ ਨੂੰ ਤਿਆਰ ਚਾਹੀਦਾ। ਟੋਟਲ ਆਪਾਂ ਲੈ ਲੈਣਾ ਵਾ 6 ਇੰਚ। 6 ਇੰਚ ਦਾ ਪੀਸ ਆਪਾਂ ਕੱਟ ਲੈਣਾ। ਤੇ ਇੱਧਰ ਨੂੰ ਚੌੜਾਈ ਹੈਗੀ ਆਪਣੀ 5 ਇੰਚ। 5-6 ਦੀ ਲੰਬਾਈ ਲਾ ਕੇ ਇਸ ਤਰ੍ਹਾਂ ਪੀਸ ਨੂੰ ਕੱਟ ਲੈਣਾ। ਹੁਣ ਇਹਦੇ ਵਿੱਚ ਆਪਾਂ ਇਸ ਤਰੀਕੇ ਫੋਲਡ ਕਰਾਂਗੇ, ਇਹਨੂੰ ਬਰੋਬਰ ਕਰ ਲੈਣਾ। ਬਰੋਡ ਵਿੱਚੋਂ ਜਿੰਨਾ ਵੀ ਆਪਾਂ ਨੈਕ ਰੱਖਣਾ ਵਾ ਬੱਚੇ ਦੇ ਹਿਸਾਬ ਨਾਲ, ਤਾਂ 2 ਰੱਖਾਂਗੇ ਤੇ 4 ਹੋ ਜਾਣੇ। 1.75 ਰੱਖਾਂਗੇ ਇਸ ਤਰੀਕੇ। ਲੰਬਾਈ ਵਿੱਚ ਬੱਚੇ ਦਾ ਨੈਕ ਤਿਆਰ ਕਰਾਂਗੇ 4 ਇੰਚ। ਇਹਦੇ ਵਿੱਚ ਇੱਕ ਛੋਟਾ ਕੱਟ ਪਾਵਾਂਗੇ 1 ਇੰਚ ਦਾ।
ਇਸ ਤਰੀਕੇ ਖਾਨਾ ਤਿਆਰ ਕਰਕੇ ਆਪਾਂ ਅੱਧੇ ਇੰਚ ਦੀ ਗੋਲਾਈ ਦੇ ਦਾਂਗੇ। ਇੱਥੋਂ ਆਪਾਂ ਛੋਟਾ ਕੱਟ ਦੇਵਾਂਗੇ, ਸਿੰਪਲ ਕੱਟ ਦੇਣਾ, ਹੋਰ ਕੁਛ ਨਹੀਂ ਦੇਣਾ। ਇਸ ਤੋਂ ਆਪਾਂ ਇਹਦੀ ਇੱਥੋਂ ਤੱਕ ਕੱਟ ਦੇਣੇ। ਇਹ ਵਾਲੇ ਕੱਪੜੇ ਦੀ ਇਸ ਤਰ੍ਹਾਂ ਆਪਾਂ ਚੌਰਸ ਵੀ ਰੱਖ ਸਕਦੇ ਆਪਾਂ ਨੀਚੇ। ਇੱਥੇ ਸਿਰਫ ਆਪਾਂ ਕੱਟ ਹੀ ਪਾਉਣਾ ਹੈ। ਜੇ ਆਪਾਂ ਗੋਲਾਈ ਦੇਣੀ, ਦੇਖੋ ਇਸ ਤਰੀਕੇ ਹੋ ਗਿਆ। ਜੇ ਆਪਾਂ ਗੋਲਾਈ ਦੇਣੀ ਚਾਹੁੰਦੇ ਹਾਂ ਤਾਂ ਆਪਾਂ ਗੋਲਾਈ ਵੀ ਦੇ ਸਕਦੇ ਇੱਧਰੋਂ। ਇਸ ਤਰੀਕੇ ਆਪਾਂ ਗੋਲਾਈ ਦੇਵਾਂਗੇ। ਇਸ ਤਰੀਕੇ ਪ੍ਰੈਸ ਨਾਲ ਕੱਪੜੇ ਤੇ ਚਿਪਕਾ ਕੇ ਫਿਰ ਆਪਾਂ ਇਸ ਤਰ੍ਹਾਂ ਸਿਲਾਈ ਲਗਾਵਾਂਗੇ ਇਹਦੇ। ਇਹਦੀ ਆਪਾਂ ਲਗਾਣੀ ਹੈ ਇਸ ਤਰੀਕੇ ਸੀਣ ਆਪਣੀ। ਇਹਦੇ ਨਾਲ ਨਾਲ ਲਗਾ ਕੇ ਇੱਥੇ ਆਪਾਂ ਕੱਪੜੇ ਤੇ ਜੇ ਵੀ ਸ਼ੇਪ ਬਣਾਉਣੀ ਤਾਂ ਆਪਾਂ ਵੀ ਸ਼ੇਪ ਬਣਾਵਾਂਗੇ। ਦੇਖੋ, ਆਹ ਸੈਂਟਰ ਆ ਗਿਆ। ਇਹ ਹੈਗਾ ਆਪਣਾ ਸੀਨ ਲਾਉਣ ਦਾ ਤਰੀਕਾ। ਇਸ ਤਰ੍ਹਾਂ ਆਪਾਂ ਸੀਨ ਲਗਾਣੀ, ਇਹ ਵਿੱਚੋਂ ਆਪਾਂ ਕਟਾਈ ਕਰ ਦਾਂਗੇ ਕੱਪੜੇ ਦੇ ਹਿਸਾਬ ਨਾਲ, ਨਾਲੇ ਕੱਪੜਾ ਕੱਟਿਆ ਜਾਊ, ਨਾਲੇ ਆਪਣੀ ਆਹ ਪੇਸਟਿੰਗ ਕੱਟਿਆ ਜਾਊ।
ਇਹ ਹੈਗਾ ਆਪਣੇ ਬੱਚੇ ਦਾ, 3-4 ਸਾਲ ਦੇ ਬੱਚੇ ਦਾ ਨੈਕ ਡਿਜ਼ਾਈਨ। ਪਹਿਲਾਂ ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਨੈਕ ਦੀ ਕਟਾਈ, ਨੈਕ ਤੇ ਕਟਾਈ ਕਰਕੇ ਇਸ ਤਰ੍ਹਾਂ ਹੁਣ ਆਪਾਂ ਸੂਟ ਤਿਆਰ ਕਰ ਲਿਆ ਵਾ। ਤਕਰੀਬਨ 3-4 ਸਾਲ ਦੇ ਬੱਚੇ ਦਾ ਇਸ ਤਰ੍ਹਾਂ ਨੈਕ ਤਿਆਰ ਕਰਿਆ ਵਾ। ਬਾਜੂ ਆਪਾਂ ਫਰਿੱਲ ਵਾਂਗੂ ਲਾਤੀ, ਛੋਟੀ ਛੋਟੀ ਚੋਣਾਂ ਪਾ ਕੇ। ਅੱਗੋਂ ਆਪਾਂ ਲੂਜ਼ ਰੱਖੀਏ ਤੇ ਆਪਾਂ ਕਮਰ ਦੇ ਹਿਸਾਬ ਨਾਲ ਫਿਟਿੰਗ ਐਨ ਬਣਾ ਕੇ ਪ੍ਰੋਪਰ ਨੀਚੇ ਘੇਰੇ ਤੇ, ਚਾਹੇ ਤੁਸੀਂ ਗੋਲ ਸਮਝ ਲਓ, ਚਾਹੇ ਯੂ ਕੱਟ ਸਮਝ ਲਓ, ਇਸ ਤਰ੍ਹਾਂ ਆਪਾਂ ਲੈਸ ਲਗਾਤੀ ਮਲਟੀ ਕਲਰ ਦੀ, ਫਲਾਵਰ ਵਾਲੀ ਲੈਸ ਲਗਾ ਕੇ ਉੱਪਰ ਤੇ ਕਮੀਜ਼ ਦੀ ਆਪਾਂ ਪੂਰੀ ਲੁੱਕ ਦੇਤੀ। ਇਸ ਤਰ੍ਹਾਂ ਆਪਾਂ ਇਹਦੇ ਨਾਲ ਸਲਵਾਰ ਬਣਾਈ ਹੈ, ਅਫਗਾਨੀ ਸਲਵਾਰ, ਲੈਸ ਲਾਤੀ, ਕਮੀਜ਼ ਨਾਲ ਦਾ ਕੱਪੜਾ ਮੂਰੀਆਂ ਤੇ ਲਗਾਤਾ, ਉੱਪਰ ਲਾਸਟਿਕ ਪਾਤੀ। ਇਹ 3-4 ਸਾਲ ਦੇ ਬੱਚੇ ਦਾ ਪੂਰਾ ਪ੍ਰੋਪਰ ਸੂਟ ਨਾਪ ਆ। ਜੇ ਤੁਸੀਂ ਵੀ ਬਣਾਉਣਾ ਹੋਵੇ ਬੱਚੇ ਦਾ, ਕਈ ਵਾਰ ਪੀਸ ਬਚ ਜਾਂਦਾ ਜਾਂ ਖੁਦ ਆਪ ਨੂੰ ਸ਼ੌਂਕ ਹੁੰਦਾ ਵੀ ਆਪਾਂ ਬੱਚੇ ਦਾ ਸੂਟ ਬਣਾਉਣਾ ਵਾ ਕੱਪੜਾ ਲੈ ਕੇ, ਇਸ ਤਰ੍ਹਾਂ ਆਪਾਂ ਕਟਾਈ ਕਰਕੇ ਤੇ ਸਿਲਾਈ ਕਰ ਸਕਦੇ ਹਾਂ। ਸੂਟ ਤੁਹਾਨੂੰ ਕਿਵੇਂ ਦਾ ਲੱਗਿਆ, ਕਮੈਂਟ ਕਰਕੇ ਦੱਸਣਾ ਜੀ। ਓਕੇ ਜੀ, ਬਾਏ।